ਮੈਂ ਸੋਫਿਆ ਵਗੈਰਾ ਦੇ ਕਵਰ ਚੇਂਜ ਕੀਤੇ ਹੈਗੇ ਆ ਤੇ ਕਵਰ ਚੇਂਜ ਕੀਤੇ ਹੈਗੇ ਆ ਲੋਕੋ ਜੀ। ਤੇ ਇੱਧਰ ਟੇਬਲ ਤੇ ਕੱਪੜਾ ਵਿਛਾਇਆ ਹੈਗਾ ਨਵਾਂ ਤੇ ਆ ਪੁਰਾਣੇ ਸੋਫਿਆਂ ਦੇ ਲੋਕੋ ਜੀ। ਵਿਊ ਵੀ ਬਹੁਤ ਸੋਹਣਾ ਆ ਰਿਹਾ ਤੇ ਮੈਂ ਆ ਸੋਫੇ ਵਰ ਦੇ ਕੱਪੜੇ ਧੋ ਕੇ ਰੱਖ ਦਿੱਤੇ ਹੈਗੇ ਆ, ਠੀਕ ਹੈ, ਕੱਪੜੇ ਧੋਤੇ ਹੈਗੇ ਆ। ਤੇ ਇੱਧਰ ਉਹ ਮੇਰੇ ਕੋਲ ਛੋਟਾ ਜਿਹਾ ਕੰਬਲ ਜਿਹਾ ਸੀਗਾ, ਉਹ ਵੀ ਧੋ ਦਿੱਤਾ ਹੈਗਾ। ਤੇ ਕਿਉਂਕਿ ਹੁਣ ਵਿੰਟਰ ਆ ਗਿਆ। ਵਿਊ ਦੇਖੋ ਕਿੰਨਾ ਸੋਹਣਾ ਆ ਅੱਜ ਤੱਕ ਕਲੀਨ ਹੈ, ਕਿਉਂਕਿ ਰਾਤੀ ਵੀ ਬਹੁਤ ਬਾਰਿਸ਼ ਪਈ ਹੈ ਤੇ ਹੁਣ ਵੀ ਬਹੁਤ ਬਾਰਿਸ਼ ਆਣੀ ਆ ਲੋਕੋ ਜੀ। ਬਹੁਤ ਸਾਰੇ ਟਾਸਕ ਕੀਤੇ ਹੈਗੇ ਆਪਣੇ ਘਰ ਦੇ ਵੀ ਲੋਕੋ ਜੀ। ਚਲੋ ਠੀਕ ਹੈ, ਹੁਣ ਮੈਂ ਰੋਟੀ ਖਾਵਾਂ, ਠੀਕ ਹੈ। ਸੋ ਮਿਲਦੇ ਆ ਅਗਲੇ ਟਾਸਕ ਉੱਥੇ ਆਪਣੇ EMPLOYER ਦੇ ਘਰ ਜਾ ਕੇ, ਠੀਕ ਹੈ ਲੋਕੋ ਜੀ। ਮੈਂ ਆਪਣੀ ਜੌਬ ਤੇ ਚੱਲੀ, ਮੈਂ ਬਹੁਤ ਲੇਟ ਹੋ ਗਈ ਹਾਂ, ਠੀਕ ਹੈ। ਚਲੋ ਠੀਕ ਹੈ, ਉੱਥੇ ਜਾ ਕੇ ਮਿਲਦੇ, ਥੋੜਾ ਹੀ ਟਾਈਮ ਰਹਿੰਦਾ, ਭੱਜ ਲਓ। ਹਾਂਜੀ ਲੋਕੋ ਜੀ, ਹੁਣ ਆਪਾਂ ਆਲੂ ਛਿੱਲਦੇ ਹੈਗੇ ਆ ਕਿਉਂਕਿ ਪੋਟੈਟੋ ਇਨ ਦਾ ਫੁਰਨੋ ਬਣਾਉਣਾ ਹੈਗਾ, ਗੋਰਿਆਂ ਦਾ ਖਾਣਾ ਜੀ। ਹੁਣ ਆਪਾਂ ਜਿਹੜੇ ਆਲੂ ਛਿੱਲੇ ਸੀਗੇ, ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਆਲੂ ਵਾਸ਼ ਕਰੀਏ ਆਲੂ। ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਕੱਟਾਂਗੇ, ਚਾਕੂ ਚੂਕੂ ਨਾ ਕਿਤੇ ਮੇਰੇ ਵੱਜ ਜਾਵੇ। ਬਸ ਆਪਾਂ ਇਦਾਂ ਹੀ ਕੱਟਾਂਗੇ ਹੁਣ, ਠੀਕ ਹੈ। ਫੁਰਨੋ 'ਚ ਲਗਾਣੇ ਆ। ਡਰ ਜਿਹਾ ਲੱਗਦਾ ਆ, ਇਦਾਂ ਦੇ ਤਾਂ ਚਾਕੂ ਮੈਂ ਕਦੇ ਦੇਖੇ ਹੀ ਨਾ ਸੀਗੇ। ਚਲੋ ਹੁਣ ਆਪਾਂ ਇਹਦਾ ਕੱਟਾਂਗੇ, ਜਿਹੜਾ ਜ਼ਿਆਦਾ ਵੱਡਾ ਆ ਆਪਾਂ ਇਹਦੇ ਨੂੰ ਦੋ ਕਰ ਦੇਵਾਂਗੇ, ਹਨਾ ਲੋਕ ਜੀ। ਬੱਚਿਆਂ ਨੇ ਖਾਣਾ ਹੈ, ਛੋਟੇ ਬੱਚੇ ਆ ਤੇ ਉਹਨਾਂ ਨੂੰ ਹੀ ਦੇਣਾ ਆ। ਇਹ ਮੈਨੂੰ ਲੱਗਦਾ ਪੱਟ ਪੁੱਟ ਲੱਗਦਾ ਚਿਕਨ ਦਾ, ਪਤਾ ਨਹੀਂ ਪੱਟ ਆ, ਪਤਾ ਨਹੀਂ ਛਾਤੀ ਆ ਚਿਕਨ ਦੀ, ਕੋਈ ਗੱਲ ਨਹੀਂ, ਹੈ ਤਾਂ ਚਿਕਨ ਹੀ ਆ ਤੇ ਛੋਟੇ ਬੱਚੇ ਆ ਹਨਾ। ਹੁਣ ਆਪਾਂ ਪਾਵਾਂਗੇ ਰੀਗਾਨੋ, ਰੀਗਾਨੋ। ਇਹ ਇੱਧਰ ਵੈਜੀਟੇਬਲ ਵੀ ਖਾਣਾ ਹੈਗਾ, ਇੱਧਰ ਵੀ ਪਾਣਾ ਹੈ ਗੋਰੇ ਭਾਜੀ ਦੇ ਲਈ, ਗੋਰੇ ਭਾਜੀ ਦੇ ਲਈ। ਤੇ ਆਪਾਂ ਪਾਵਾਂਗੇ ਥੋੜੀ ਜਿਹੀ ਸੌਸ, ਠੀਕ ਹੈ, ਟਮਾਟੋ ਸੌਸ, ਠੀਕ ਹੈ ਲੱਗੇ ਜੀ, ਟਮਾਟੋ ਸੌਸ। ਤੇ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਲੂਣ, ਲੂਣ ਰਾਜਾ, ਲੂਣ ਤੋਂ ਬਿਨਾਂ ਤਾਂ ਕੋਈ ਸਵਾਦ ਨਹੀਂ ਹੈਗਾ ਲੋਕੋ ਜੀ। ਥੋੜਾ ਜਿਹਾ ਲੂਣ ਪਾਵਾਂਗੇ ਆਪਾਂ, ਬਸ ਥੋੜਾ ਜਿਹਾ ਲੂਣ ਪਾਵਾਂਗੇ। ਥੋੜੀ ਜਿਹੀ ਆਪਾਂ ਪਾਵਾਂਗੇ ਕਾਲੀ ਮਿਰਚ, ਬਸ ਇਹਨਾਂ ਦੇ ਆ ਮਸਾਲੇ ਆ ਦੋ ਚਾਰ, ਕਾਲੀ ਮਿਰਚ, ਇੱਧਰ ਵੀ ਕਾਲੀ ਮਿਰਚ ਪਾਵਾਂਗੇ ਬਸ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਠੀਕ ਹੈ ਲੋਕੋ ਜੀ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ, ਫਿਰ ਆਪਾਂ ਇਹਨੂੰ ਫੁਰਨੋ ਦੇ ਵਿੱਚ ਲਗਾ ਦੇਵਾਂਗੇ। ਥੋੜੀ ਜਿਹੀ ਲੱਗਦਾ ਸੌਸ ਹੋਰ ਪਾ ਦੇਵਾਂ, ਚਲੋ ਥੋੜੀ ਜਿਹੀ ਹੋਰ ਸੌਸ ਪਾਤੀ ਆਪਾਂ। ਪਾਣੀ ਹੈ ਨਹੀਂਗਾ, ਪਾਣੀ ਹੈਗਾ, ਚਲੋ।
ਹੁਣ ਆਪਾਂ ਇਹਨੂੰ ਉੱਪਰ ਫੋਇਲ ਪੇਪਰ ਦੇ ਕੇ ਫੁਰਨੋ 'ਚ ਲਗਾ ਦੇਣਾ ਆ ਤੇ I think 40 minute ਦੇ ਵਿੱਚ ਰੈਡੀ ਹੋ ਜਾਣਾ ਹੈ ਸਾਰਾ ਚਿਕਨ ਵਗੈਰਾ, ਪੋਟੈਟੋ। ਜਿਹੜੇ ਕਈ ਇੱਥੇ ਦੇ ਲੋਕ ਹੈ ਨਾ, ਜ਼ਿਆਦਾ ਓਲੀਵ ਆਇਲ ਹੀ ਜ਼ਿਆਦਾ ਮਤਲਬ ਇਸਤੇਮਾਲ ਕਰਦੇ। ਹਾਂਜੀ ਲੋਕ ਜੀ, ਖਾਣਾ ਬਣ ਕੇ ਰੈਡੀ ਹੋ ਗਿਆ ਹੈਗਾ ਆ। ਪੋਟੈਟੋ ਇਨ ਦਾ ਫੁਰਨੋ, ਚਿਕਨ। ਹਾਂਜੀ ਲੋਕ ਜੀ, ਚਲੋ ਫਿਰ ਮੈਂ ਬੱਚਿਆਂ ਨੂੰ ਖਾਣਾ ਪਾ ਕੇ ਦਵਾਂ ਹੁਣ, ਠੀਕ ਹੈ? ਮਿਲਦੇ ਆ ਅਗਲੇ ਟਾਸਕ 'ਚ। ਹਾਂਜੀ ਲੋਕ ਜੀ, ਮੇਰਾ ਕੰਮ ਖਤਮ ਹੋ ਗਿਆ ਹੈਗਾ ਆ। ਕੱਲ੍ਹ ਨੂੰ ਮਿਲਦੇ ਆ ਇੱਕ ਨਵੀਂ ਲਾਈਫ ਦੇ ਨਾਲ। ਜਦ ਤੱਕ ਦੇ ਲਈ bye bye, God bless you all.